ਚੁੱਪ ਕਰ ਲਓ ਹੁਣ।
70 ਸਾਲਾ ਬਜ਼ੁਰਗ ਗੁੜ ਵਾਲੇ ਕੜਾਹੇ ਦੇ ਵਿੱਚ ਡਿੱਗਣ ਦੇ ਕਾਰਨ ਦਮ ਤੋੜ ਗਿਆ। ਬੜੀ ਹੀ ਖੌਫਨਾਕ ਤਰੀਕੇ ਦੇ ਨਾਲ ਉਸ ਦੀ ਜ਼ਿੰਦਗੀ ਦਾ ਅੰਤ ਹੋਇਆ ਤੇ ਪਰਿਵਾਰਕ ਮੈਂਬਰਾਂ ਨੂੰ ਯਕੀਨ ਨਹੀਂ ਹੋਇਆ ਕਿ ਜ਼ਿੰਦਗੀ ਭਰ ਉਹ ਜਿਹੜਾ ਕੰਮ ਕਰਦੇ ਰਹੇ, ਉਸ ਦੇ ਵਿੱਚ ਹੀ ਇਸ ਤਰ੍ਹਾਂ ਉਹਨਾਂ ਦੀ ਜਾਨ ਚਲੀ ਗਈ। ਮ੍ਰਿਤਕ ਸੁਰਿੰਦਰ ਸਿੰਘ ਸ਼ਿੰਦਾ, ਜੋ ਕਿ ਪਿੰਡ ਟਿੱਬਾ ਦਾ ਨਿਵਾਸੀ ਸੀ, ਸੁਲਤਾਨਪੁਰ ਲੋਧੀ ਹਲਕੇ ਦੇ ਨੇੜਲੇ ਪਿੰਡ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਆਪਣੇ ਘਰ ਤੋਂ ਕੁਝ ਕਿਲੋਮੀਟਰ ਦੂਰ ਕਿਸੇ ਦੇ ਨਾਲ ਪਿੰਡ ਦੇ ਵਿੱਚ ਗੁੜ ਲੈਣ ਗਏ ਸਨ। ਜਦੋਂ ਉੱਥੇ ਦੇ ਕਾਮਿਆਂ ਦੇ ਵੱਲੋਂ ਗੁੜ ਕੱਢਿਆ ਜਾ ਰਿਹਾ ਸੀ ਤਾਂ ਉਸ ਵਕਤ ਸੁਰਿੰਦਰ ਸਿੰਘ ਵੀ ਗੁੜ ਦੇ ਕੱਢੇ ਜਾਣ ਵਾਲੇ ਕੜਾਹੇ ਦੇ ਬਿਲਕੁਲ ਨਜ਼ਦੀਕ ਸਨ। ਕਾਮਿਆਂ ਮੁਤਾਬਕ ਉਸ ਨੂੰ ਇੱਕ ਚੱਕਰ ਆਇਆ, ਇਸ ਤੋਂ ਬਾਅਦ ਸੁਰਿੰਦਰ ਗੁੜ ਦੇ ਕੜਾਹੇ ਦੇ ਵਿੱਚ ਆ ਡਿੱਗਿਆ। ਇਸ ਦੇ ਕਾਰਨ ਹੀ ਉਹਨਾਂ ਦਾ ਸਰੀਰ ਬੁਰੀ ਤਰ੍ਹਾਂ ਝੁਲਸ ਗਿਆ ਅਤੇ ਉਹਨਾਂ ਦੀ ਜਾਨ ਚਲੀ ਗਈ। ਇਸ ਗੱਲ ਦੀ ਸੂਚਨਾ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਗਈ ਅਤੇ ਉਸ ਤੋਂ ਬਾਅਦ ਸੁਰਿੰਦਰ ਸਿੰਘ ਨੂੰ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਪਰ ਜ਼ਖਮਾਂ ਦੀ ਤਾਬ ਨਾ ਸਹਾਰਦੇ ਹੋਏ ਉਹ ਦਮ ਤੋੜ ਗਏ। ਅਚਾਨਕ ਹੀ ਇਸ ਦੁਨੀਆ ਤੋਂ ਤੁਰ ਜਾਣ ਦੇ ਕਾਰਨ ਪਰਿਵਾਰ ਬੇਹੱਦ ਹੀ ਜ਼ਿਆਦਾ ਦੁਖੀ ਹੈ। ਚੰਗੇ ਭਲੇ ਘਰ ਤੋਂ ਉਹ ਗਏ ਸਨ ਕਿ ਅਚਾਨਕ ਇੱਕ ਵੱਡੇ ਹਾਦਸੇ ਦਾ ਸ਼ਿਕਾਰ ਹੋ ਗਏ, ਜਿਸ ਤੋਂ ਬਾਅਦ ਨਾ ਸਿਰਫ ਘਰ ਦੇ ਵਿੱਚ ਸਗੋਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ।
ਅਰੇ ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਪੂਰੀ ਘਟਨਾ ਹੋਈ ਹੈ?
ਮੇਰਾ ਨਾਮ ਸੁਰਿੰਦਰ ਸਿੰਘ ਝੰਡ ਹੈ ਤੇ ਮੇਰੇ ਉਹ ਛੋਟੇ ਭਰਾ ਮੇਰੇ ਤੋਂ ਛੋਟੇ ਸੀ। ਤੇ ਕੰਮ ਪਹਿਲਾਂ ਅਸੀਂ ਖੇਤੀ ਦਾ ਕਰਦੇ ਰਹੇ ਹਾਂ, ਉਹ ਸਾਰੇ, ਮੈਂ ਟੀਚਰ ਸੀ ਤੇ ਉਹ ਖੇਤੀ ਦਾ ਕੰਮ ਕਰਦੇ, ਸਾਰਾ ਕੰਬਾਈਨਡ ਪਰਿਵਾਰ ਸੀ ਇੱਕੋ ਹੀ।
ਕੀ ਨਾਮ ਉਹਨਾਂ ਦਾ? ਕੀ ਨਾਮ ਸੀ?
ਸੁਰਿੰਦਰ ਸਿੰਘ।
ਠੀਕ ਹੈ ਜੀ।
ਸੁਰਿੰਦਰ ਸਿੰਘ ਝੰਡ।
ਠੀਕ ਹੈ ਜੀ।
ਤੇ ਉੱਦਣ ਉਹ ਗੁੜ ਬਣਾਉਣ ਲਈ ਉੱਥੇ ਮੰਡੀ ਮੋੜ ਗਏ।
ਜੀ।
ਨਾਲ ਉਹਨਾਂ ਦੇ ਇੱਕ ਬੰਦਾ ਜਿਹੜਾ ਡਰਾਈਵਰ ਸੀਗਾ ਸਾਡਾ, ਉਹ ਗਿਆ ਨਾਲ ਲੈ ਕੇ ਉਹਨਾਂ ਨੂੰ। ਤੇ ਉੱਥੇ ਜਾ ਕੇ ਉਹਨਾਂ ਨੇ ਮਤਲਬ ਗੰਨੇ ਜਿਹੜੇ ਉਹ ਦੇ ਦਿੱਤੇ ਉਹਨਾਂ ਨੂੰ ਤੇ ਉਹਨਾਂ ਨੇ ਗੁੜ ਜਿਹੜਾ ਕੱਢਣਾ ਸ਼ੁਰੂ ਕਰਤਾ। ਇੱਕ ਪੱਤ ਜਿਹੜੀ ਸੀਗੀ ਉਹ ਬਣ ਗਈ ਸੀ, ਗੁੜ ਬਣ ਗਿਆ ਸੀ। ਦੂਸਰੀ ਪੱਤ ਦਾ ਜਿਹੜਾ ਸੀਗਾ ਗੁੜ, ਉਹਨਾਂ ਨੇ ਮਤਲਬ ਉਹ ਕਰੋਹ ਵਿੱਚ ਪਾਈ ਹੋਈ ਸੀ ਤੇ ਉਹ ਮੈਲ ਜਿਹੜੀ ਉਹਨਾਂ ਨੇ ਲਾਹਤੀ, ਜਿਹੜੇ ਉਹਨਾਂ ਦੇ ਕੰਮ ਸੀਗੇ ਉਹਨਾਂ ਨੇ। ਉਹ ਪੱਤ ਜਦੋਂ ਤਾਂਹ ਆਉਂਦੀ ਆ ਤਾਂ ਉਦੋਂ ਮੁੜ ਕੇ ਥੋੜ੍ਹੀ ਥੋੜ੍ਹੀ ਮੈਲ ਫੇਰ ਆਈ ਜਾਂਦੀ ਆ। ਪਰ ਉਹ ਬੰਦੇ ਜਿਹੜੇ ਉਹ ਚੰਗੀ ਤਰ੍ਹਾਂ ਉਹਨੂੰ ਨਹੀਂ ਮੁੜ ਕੇ ਸਾਫ਼ ਕਰਦੇ ਵੀ ਉਹ ਆਪਦੇ ਕੰਮ 'ਚ ਲੱਗੇ ਰਹਿੰਦੇ ਸੀ। ਇਹਨੂੰ ਹੋਇਆ ਵੀ ਇਹ ਮੈਲ ਜਿਹੜੀ ਇਹ ਮੈਂ ਹੀ ਲਾਹ ਦੇਵਾਂ। ਤੇ ਉਹ ਮੈਲ ਲਾਉਣ ਲੱਗਾ, ਉਹਨਾਂ ਨੇ ਕਿਹਾ, "ਬਾਪੂ ਚੱਲ ਤੂੰ ਰਹਿਣ ਦੇ, ਮੈਲ ਅਸੀਂ ਲਾਹ ਦਿੰਦੇ ਹਾਂ।" ਉਹ ਕਹਿੰਦਾ, "ਯਾਰ ਮੈਂ ਵੀ ਸਾਰੀ ਉਮਰ ਇਹੋ ਕੰਮ ਕੀਤਾ ਤੇ ਮੈਂ ਆਪੇ ਲਾ ਲੈਂਦਾ, ਕੋਈ ਨਹੀਂ।" ਮੈਲ ਲਾਹ ਕੇ ਜਦੋਂ ਤਾਂਹ ਖੜ੍ਹਾ ਹੋਇਆ ਤੇ ਉਦੋਂ ਉਹਦੇ ਦੱਸਣ ਅਨੁਸਾਰ ਵੀ ਮੈਨੂੰ ਉਹਦੀ ਹਵਾੜ ਜਿਹੀ ਜਿਹੜੀ ਆ ਮੇਰੇ ਮੂੰਹ ਨੂੰ ਪਈ। ਜਦੋਂ ਹਵਾੜ ਪਈ ਤੇ ਉਹ ਤੋਂ ਮਗਰੋਂ ਮੈਨੂੰ ਕਹਿੰਦਾ ਕੋਈ ਨਹੀਂ ਪਤਾ ਲੱਗਾ ਵੀ ਮੈਂ ਕਿੱਦਾਂ ਡਿੱਗਾ ਤੇ ਕਿੱਧਰ ਨੂੰ ਮੇਰਾ ਮੂੰਹ ਹੋਇਆ। ਮੈਂ ਪਿਛਲੇ ਪਾਸੇ ਨੂੰ, ਪਿਛਲੇ ਖੁਰੀ ਨੂੰ ਮਤਲਬ ਉਹ ਬੈਕ ਸਾਈਡ ਨੂੰ ਡਿੱਗਾ। ਤੇ ਜਦੋਂ ਕਿ ਪਹਿਲਾਂ ਉਹਦਾ ਮੂੰਹ ਜਿਹੜਾ ਸੀ ਉਹ ਕੜਾਹੇ ਵੱਲ ਨੂੰ ਸੀ। ਤੇ ਉਹ ਨਹੀਂ ਹੁਣ ਪਤਾ ਲੱਗਿਆ ਵੀ ਉਹਦਾ ਮਤਲਬ ਮੂੰਹ ਫਿਰ ਵੀ ਉਹ ਪਿਛਲੇ ਬੰਨੇ ਨੂੰ ਕਿੱਦਾਂ ਹੋਇਆ ਤੇ ਉਹ ਕਿੱਦਾਂ ਬੈਕ ਨੂੰ ਡਿੱਗਾ, ਵੀ ਉਹਦਾ ਨਹੀਂ ਕੋਈ ਸਮਝ ਆਈ।
ਤੁਹਾਨੂੰ ਕਿਵੇਂ ਸੂਚਨਾ ਮਿਲੀ ਹੈ?
ਸਾਨੂੰ ਸੂਚਨਾ ਜਿਹੜੀ ਉੱਥੋਂ ਮੈਨੂੰ ਫੋਨ ਆਇਆ ਮਤਲਬ ਮੁੰਡੀ ਮੋੜ ਤੋਂ, ਜਿਨ੍ਹਾਂ ਦੇ ਜਿੱਥੇ ਉਹ ਕੰਮ ਕਰਦੇ ਉੱਥੋਂ ਜਿਹੜੇ ਹੋਰ ਬੰਦੇ ਸੀਗੇ ਨਾਲ, ਕਿਉਂਕਿ ਜਿਹੜਾ ਮਾਲਕ ਸੀਗਾ ਉਹ ਉਦੋਂ ਉਹ ਅੰਮ੍ਰਿਤਸਰ ਨੂੰ ਆਪ ਗਿਆ ਸੀ ਉਹਦੇ ਕੋਈ ਲੱਤ ਦਿਖਾਉਣ ਲਈ, ਤੇ ਉਹ ਉੱਥੇ ਮੌਜੂਦਾ ਆਪ ਨਹੀਂ ਸੀਗਾ, ਪਰ ਉਹਨਾਂ ਦੇ ਕਾਮੇ ਸੀਗੇ। ਤੇ ਉੱਥੋਂ ਪਤਾ ਨਹੀਂ ਕਿਆ ਮੈंने ਕੀਤਾ ਜਾਂ ਕਿਹਨੇ ਫੋਨ ਕੀਤਾ, ਮੈਨੂੰ ਫੋਨ ਆਇਆ ਵੀ ਪੁੱਛਿਆ ਮੈਨੂੰ, ਤੁਸੀਂ ਟਿੱਬੋਂ ਬੋਲਦੇ? ਮੈਂ ਹਾਂ। ਕਹਿੰਦੇ ਵੀ ਤੁਹਾਡਾ ਬ੍ਰਦਰ ਜਿਹੜਾ ਸੁਰਿੰਦਰ ਸਿੰਘ ਆ, ਉਹ ਇੱਦਾਂ ਮਤਲਬ ਉੱਥੇ ਡਿੱਗ ਗਿਆ ਕੜਾਹੇ ਵਿੱਚ, ਤੇ ਤੁਸੀਂ ਜਲਦੀ ਗੱਡੀ ਲੈ ਕੇ ਆ ਜਾਓ।
ਉਹ ਤਦ ਤੱਕ ਜਦੋਂ ਉਹ ਡਿੱਗੇ ਹੋਏ ਸੀਗੇ, ਉਹ ਉੱਥੇ ਹੀ ਸੀਗੇ ਜਦੋਂ ਤੁਸੀਂ ਪਹੁੰਚੇ ਆ ਕਿ ਹਸਪੀਟਲ 'ਚ ਲੈ ਗਏ ਸੀਗੇ ਜਾਂ ਉੱਥੇ ਸੀਗੇ?
ਨਹੀਂ, ਜਦੋਂ ਮੈਂ ਉੱਥੇ ਗਿਆ ਵਾਂ, ਮੇਰੇ ਜਾਣ ਤੋਂ ਪਹਿਲਾਂ ਨਾ ਉਹਨਾਂ ਦੇ ਪਿੰਡ ਦਾ ਉੱਥੋਂ ਮੁੰਡੀ ਮੋੜ ਦਾ ਹੀ ਮਤਲਬ ਇੱਕ ਜਿਹੜਾ ਬੰਦਾ ਸੀਗਾ, ਬਾਲਮੀਕ ਕਮਿਊਨਿਟੀ ਦਾ ਸੀ ਬੰਦਾ ਜਿਹੜਾ, ਉਹਦਾ ਘੜੂਕਾ ਸੀਗਾ।
ਹਾਂਜੀ। ਹਾਂਜੀ।
ਤੇ ਉਹਦੇ ਘੜੂਕੇ ਤੇ ਫਿਰ ਇਹਨੇ ਉਹਨਾਂ ਨੂੰ ਦੱਸਿਆ ਵੀ ਮੇਰਾ ਭਤੀਜਾ ਆ ਉੱਥੇ ਫੱਤੂ ਢਿੰਗੇ, ਉਹਦਾ ਹੈਗੀ ਵਰਕਸ਼ਾਪ ਹੈ ਟਰੈਕਟਰਾਂ ਦੀ, ਪਾਲ ਸਿੰਘ, ਤੇ ਵੀ ਮੈਨੂੰ ਤੁਸੀਂ ਉਹਦੇ ਕੋਲ ਪਹੁੰਚਾ ਦਿਓ।
ਹੂੰ ਹੂੰ ਹੂੰ
ਉਹਨਾਂ ਨੇ ਫਿਰ ਉਹ ਘੜੂਕੇ ਤੇ ਮਤਲਬ ਉਹਨੂੰ ਪਾ ਕੇ ਉੱਥੋਂ ਮੰਜੇ ਤੇ ਤੇ ਉੱਥੇ ਲੈ ਗਏ। ਉਹਨੇ ਉੱਥੇ ਮੁੰਡੀ ਆਪਣੇ ਫੱਤੂ ਢਿੰਗੇ ਇੱਕ ਡਰਾਈਵਰ ਆਪਣਾ ਡਾਕਟਰ ਰੰਧਾਵਾ ਵਾ, ਉਹਦੇ ਕੋਲ ਜਾ ਕੇ ਉਹਨੂੰ ਦੱਸਿਆ ਵੀ ਇੱਦਾਂ ਹੋਈ ਤੇ ਵੀ ਫਸਟ ਏਡ ਕੋਈ ਦੇ ਦਿਓ। ਉਹਨਾਂ ਨੇ ਇੱਕ ਦੋ ਟੀਕੇ ਲਾਏ ਕੁਝ, ਜਦੋਂ ਮੈਂ ਓਨੇ ਚਿਰ ਨੂੰ ਮੈਂ ਵੀ ਪਹੁੰਚ ਗਿਆ, ਫਿਰ ਉਹਨੇ ਗੋਲੀਆਂ ਦਿੱਤੀਆਂ ਡਾਕਟਰ ਨੇ, ਤੇ ਉਹ ਮੈਂ ਆਪ ਦੇ ਹੱਥੀਂ ਉਹਨੂੰ ਖਵਾਈਆਂ ਉੱਥੇ।
ਹੂੰ।
ਤੇ ਗੋਲੀਆਂ ਖਵਾ ਕੇ ਤੇ ਫਿਰ ਅਸੀਂ ਘਰ ਵਿੱਚ ਉਹਨੂੰ ਲਟਾ ਲਿਆ ਤੇ ਫਿਰ ਅਸੀਂ ਜਲੰਧਰ ਨੂੰ ਲੈ ਗਏ।
ਮਤਲਬ ਨਿੱਜੀ ਹਸਪਤਾਲ ਲੈ ਕੇ ਗਏ?
ਹਾਂ, ਨਿੱਜੀ ਹਸਪਤਾਲ ਵਿੱਚ ਲਿਜਾ ਕੇ ਦਾਖਲ ਹੋਇਆ।
ਕਿੰਨੀ ਕੁ ਉਮਰ ਸੀ?
ਉਮਰ ਉਹਨਾਂ ਦੀ 70 ਦੇ ਕਰੀਬ ਸੀ ਅਬਾਊਟ, ਮਤਲਬ 70 ਸਾਲ ਵੱਧ ਹੋ ਸਕਦੀ ਜਾਂ ਸਾਲ ਘੱਟ ਹੋ ਸਕਦੀ।
ਮਤਲਬ ਜਿਸ ਟਾਈਮ ਤੁਸੀਂ ਗਏ ਉਸ ਟਾਈਮ ਸਾਹ ਉਹਨਾਂ ਦੇ ਚੱਲਦੇ ਸੀਗੇ ਤੇ ਗੱਲਾਂ ਬਾਤਾਂ ਵੀ ਹੋਈਆਂ ਤੁਹਾਡੇ ਨਾਲ, ਕਿਵੇਂ ਵਾਪਰਿਆ ਸਾਰਾ ਹਾਦਸਾ?
ਸਾਹ ਚੱਲਦੇ ਬਿਲਕੁਲ ਸਹੀ ਸੀ, ਗੱਲਾਂ ਬਾਤਾਂ ਕਰਦੇ, ਪਰ ਤਕਲੀਫ ਬਹੁਤ ਸੀ ਉਹਨਾਂ ਨੂੰ। ਤਕਲੀਫ ਸਾਹ ਦਾ ਨਹੀਂ ਸੀ ਕਹਿੰਦੇ, ਮਤਲਬ ਬਸ ਕਹਿੰਦੇ ਮੇਰਾ ਪੇਟ ਮਤਲਬ ਜਿਹੜਾ ਹੈਗਾ ਉਹਦੇ 'ਚ ਬਹੁਤ ਮਤਲਬ ਦਰਦ ਬਹੁਤ ਤਿੱਖੀ ਹੁੰਦੀ, ਮੇਰਾ ਲੱਕ ਹੈ ਨਹੀਂ, ਮੇਰਾ ਲੱਕ ਬਹੁਤ ਦੁਖਦਾ ਤੇ ਮੈਨੂੰ ਛੇਤੀ ਪਹੁੰਚਾ ਦਿਓ ਹਸਪਤਾਲ।
ਹੂੰ
ਤੇ ਹਸਪਤਾਲ ਅਸੀਂ ਲੈ ਗਏ।
3-4 ਘੰਟੇ ਬਾਅਦ ਜਿਹੜਾ ਉਹਨੇ ਪੇਟ ਦਾ ਮਹਿਸੂਸ ਕੀਤਾ ਤੇ ਉਹ 3-4 ਘੰਟੇ ਤੋਂ ਬਾਅਦ ਪੇਟ ਦਾ ਜਿਹੜਾ ਵੀ ਉਹ ਲੱਕ ਤੇ ਪੇਟ ਤੋਂ ਹੀ ਪਿਆ।
ਹੂੰ ਹੂੰ
ਉਦੋਂ
ਤੇ ਬਸ ਉਹਦਾ ਇੱਕ ਮੁੜ ਕੇ ਬਸ ਕਦੇ ਮੇਰਾ ਨੱਪ ਦਿਓ, ਬਿਠਾ ਲਓ, ਐਂਡ ਤੱਕਰ ਆਖਰੀ ਸਮੇਂ ਤੱਕ ਉਹ ਸਾਡੇ ਨਾਲ ਗੱਲਬਾਤ ਜਿਹੜੀ ਆ
ਹੂੰ ਹੂੰ
ਗੱਲਬਾਤ ਕਰ।
ਉਹ ਪੂਰੀ ਕਰਦੇ ਰਹੇ। ਤੇ ਆਖਰੀ ਮਿੰਟ ਤੱਕ ਵੀ ਜਦੋਂ ਉਹ ਹੱਥਾਂ ਦੇ ਵਿੱਚ ਹੀ ਕਹਿ ਲਾ ਵੀ ਉਹਨੇ ਹਟਕੋਰਾ ਵੀ ਜਿਹੜਾ ਉਹ ਲਿਆ ਵਾ, ਤਾਂ ਉਦੋਂ ਸਾਨੂੰ ਹੋਇਆ ਵੀ ਗਿਆ। ਆਖਰੀ ਟਾਈਮ ਤੱਕ ਵੀ ਹਟਕੋਰਾ ਲੈਣ ਤੋਂ ਪਹਿਲਾਂ ਵੀ ਉਹਨੇ ਪੂਰੀਆਂ ਗੱਲਾਂ ਕੀਤੀਆਂ ਸਾਡੇ ਨਾਲ, ਪਰ ਮੇਰਾ ਪੇਟ ਨੱਪ ਦਿਓ ਜੀ, ਮੈਨੂੰ ਬਿਠਾ ਦਿਓ, ਇਹ ਸਾਰਾ ਕੁਝ ਇੱਦਾਂ ਸਾਡੇ ਨਾਲ ਕਰਦਾ ਰਿਹਾ ਗੱਲਾਂ ਦੋਵੇਂ।
ਹੂੰ ਹੂੰ।
ਹਾਂਜੀ।
ਬਿਲਕੁਲ ਐ ਸੁਰਤ ਵੀ ਸਾਰਾ ਕੁਝ ਠੀਕ ਠਾਕ।
ਠੀਕ ਹੈ, ਤੇ ਹੁਣ ਪਰਿਵਾਰ ਦੇ ਵਿੱਚ ਉਹਨਾਂ ਦੇ ਕੌਣ ਕੌਣ ਹੈ?
ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦਾ ਬੇਟਾ ਹੈ ਤੇ ਪੋਤੀ ਹੈ। ਉਹਨਾਂ ਦਾ ਬੇਟਾ ਤੇ ਉਹਨਾਂ ਦੇ ਨੂੰਹ ਤੇ ਬੱਚੇ ਜਿਹੜੇ ਹੈਗੇ ਆ, ਉਹ ਫਰਾਂਸ ਹੈ, ਪੈਰਿਸ ਰਹਿ ਰਿਹਾ ਉੱਥੇ। ਤੇ ਅਤੇ ਇੱਕ ਲੜਕੀ ਆ ਉਹਨਾਂ ਦੀ, ਜਿਹਦੀ ਮੈਰਿਜ ਜਿਹੜੀ ਸੀ ਉਹ ਉਹਨਾਂ ਨੇ ਭਵਾਨੀਪੁਰ ਕੀਤੀ ਹੋਈ ਹੈ। ਉਹਨਾਂ ਦੇ ਦੋ ਬੱਚੇ ਆ, ਉਹ ਉੱਥੇ ਆਪਦੇ ਖੁਸ਼ੀ ਖੁਸ਼ੀ ਰਹਿ ਰਹੇ ਹੈਗੇ ਆ।
ਫਿਰ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਆ, ਉਹ ਹੁਣ ਕਦੋਂ ਕੀਤਾ ਜਾਵੇਗਾ?
ਅੰਤਮ ਸੰਸਕਾਰ ਜਿਹੜਾ ਉਹਨਾਂ ਦਾ ਬੇਟੇ ਨੇ ਅੱਜ ਆ ਜਾਣਾ ਤੇ ਉਹਨਾਂ ਦੀ ਨੂੰਹ ਜਿਹੜੀ ਹੈਗੀ ਆ, ਉਹ ਉਹਨੇ ਕੱਲ੍ਹ ਨੂੰ ਆਉਣਾ 3 ਵਜੇ। ਇਹ ਕੱਲ੍ਹ ਨੂੰ ਲੇਟ ਹੋ ਜਾਣਾ ਸੰਸਕਾਰ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਕੋਈ ਲੁਧਿਆਣੇ ਹੋਣੇ, ਕੋਈ ਹੋਰ ਕਿਤੋਂ ਦੂਰੋਂ ਵੀ ਆਉਣੇ ਆ। ਇਸ ਸੰਸਕਾਰ ਜਿਹੜਾ ਹੈਗਾ ਉਹ ਸ਼ੁੱਕਰਵਾਰ 11 ਵਜੇ ਜਿਹੜਾ ਹੈਗਾ ਉਹ ਟਿੱਬੇ ਦੇ ਸ਼ਮਸ਼ਾਨ ਘਾਟ ਵਿੱਚ ਜਿਹੜਾ ਕੀਤਾ ਜਾਊ।
ਤੇ ਜਦੋਂ ਉਹਨਾਂ ਨੇ ਪੈਪ ਪਾਈ ਆ ਤੇ ਮਾੜੀ ਜਿਹੀ ਇੱਦਾਂ ਹੀ ਆ, ਤੇ ਉਹਨਾਂ ਨੇ ਕਹਿੰਦਾ ਲਓ ਕਰੋ, ਫਿਰ ਉਹਨਾਂ ਪੈਪ ਵੀ ਪਾਈ ਆ ਤੇ ਬਸ ਉਸ ਵੇਲੇ ਮਾੜੀ ਜਿਹੀ ਵਾੜ ਜਿਹੀ ਜਿੱਦਾਂ ਅੰਦਰੋਂ ਨਿਕਲਦੀ ਹੁੰਦੀ ਗੈਸ ਦੀ, ਕਹਿੰਦੇ ਮਾੜੀ ਜਿਹੀ ਸਮੈਲ ਆਈ ਆ ਤੇ ਨਾਲ ਹੀ ਬਸ ਇੱਦਾਂ।